ਅੱਜ ਅਸੀਂ ਲੁਧਿਆਣਾ, ਜਿਹੜੀ ਲੁਧਿਆਣਾ ਵੈਸਟ ਜ਼ਿਮਨੀ ਚੁਣਾਵ ਹੋਇਆ ਸੀ, ਉਸ ਜਿੱਤ ਦੀ ਖੁਸ਼ੀ ਦੇ ਵਿੱਚ ਲੁਧਿਆਣੇ ਜਸ਼ਨ ਮਨਾਉਣਾ ਹੈ ਔਰ ਇਹ ਸਾਰਾ ਕਾਫਲਾ ਲੁਧਿਆਣੇ ਲਈ ਰਵਾਨਾ ਹੋ ਰਿਹਾ ਹੈ ਜਸ਼ਨ ਮਨਾਉਣ ਦੇ ਲਈ। ਉੱਥੇ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਮਾਨ ਸਾਹਿਬ, ਮਾਨਯੋਗ ਮੁੱਖ ਮੰਤਰੀ ਪੰਜਾਬ, ਔਰ ਪੰਜਾਬ ਦੇ ਸਾਡੇ ਪ੍ਰਧਾਨ ਸਾਹਿਬ ਸ੍ਰੀ ਅਮਨ ਅਰੋੜਾ ਜੀ ਔਰ ਸਮੁੱਚੀ ਲੀਡਰਸ਼ਿਪ ਪਹੁੰਚ ਰਹੀ ਹੈ ਔਰ ਉਹਨਾਂ ਸਾਰੇ ਵਰਕਰਾਂ ਦਾ ਧੰਨਵਾਦ ਵੀ ਕਰਨਾ ਹੈ ਜਿਨ੍ਹਾਂ ਨੇ ਉਸ ਜ਼ਿਮਨੀ ਚੋਣ ਨੂੰ ਜਿੱਤਣ ਵਿੱਚ ਯੋਗ- ਯੋਗਦਾਨ ਪਾਇਆ ਸੀ।
ਨਾਲ ਹੋ ਜੂ।
ਮਾੜਾ ਜਿਹਾ ਨਾਰਾ ਵੀ ਲਾ ਦਿਓ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਭਗਵੰਤ ਸਿੰਘ।
ਐਮ ਐਲ ਏ ਸਾਹਿਬ, ਅੱਜ ਐਡਾ ਵੱਡਾ ਕਾਫਲਾ ਕਿੱਥੇ ਲੈ ਕੇ ਚੱਲੇ ਹੋ?
ਅੱਜ ਅਸੀਂ ਲੁਧਿਆਣਾ, ਜਿਹੜੀ ਲੁਧਿਆਣਾ ਵੈਸਟ ਜ਼ਿਮਨੀ ਚੁਣਾਵ ਹੋਇਆ ਸੀ, ਉਸ ਜਿੱਤ ਦੀ ਖੁਸ਼ੀ ਦੇ ਵਿੱਚ ਲੁਧਿਆਣੇ ਜਸ਼ਨ ਮਨਾਉਣਾ ਹੈ ਔਰ ਇਹ ਸਾਰਾ ਕਾਫਲਾ ਲੁਧਿਆਣੇ ਲਈ ਰਵਾਨਾ ਹੋ ਰਿਹਾ ਹੈ ਜਸ਼ਨ ਮਨਾਉਣ ਦੇ ਲਈ। ਉੱਥੇ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਮਾਨ ਸਾਹਿਬ, ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੇ ਸਾਡੇ ਪ੍ਰਧਾਨ ਸਾਹਿਬ ਸ੍ਰੀ ਅਮਨ ਅਰੋੜਾ ਜੀ ਔਰ ਸਮੁੱਚੀ ਲੀਡਰਸ਼ਿਪ ਪਹੁੰਚ ਰਹੀ ਹੈ ਔਰ ਉਹਨਾਂ ਸਾਰੇ ਵਰਕਰਾਂ ਦਾ ਧੰਨਵਾਦ ਵੀ ਕਰਨਾ ਜਿਨ੍ਹਾਂ ਨੇ ਉਸ ਜ਼ਿਮਨੀ ਚੋਣ ਨੂੰ ਜਿੱਤਣ ਵਿੱਚ ਯੋਗ- ਯੋਗਦਾਨ ਪਾਇਆ ਸੀ।